ਇਹ ਜਿਹੜੀਆਂ ਚੋਣਾਂ ਹੋਈਆਂ, ਇਹਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਦਾ ਇੱਕ ਸਿੰਬਲ ਹੈ, ਉਹ ਸਿੰਬਲ ਹੈ, ਆ ਵਿਖਾਓ ਜਰਾ ਇਹਨਾਂ ਨੂੰ ਕੀ ਹੈ।
ਇਹ ਝਾੜੂ।
ਝਾੜੂ। ਤੇ ਝਾੜੂ ਦਾ ਕੀ ਬਣਿਆ ਅੱਜ?
ਇਹ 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 ਬੇਸਿਕਲੀ ਕਾਹਲੋਂ ਸਾਹਿਬ, ਚੱਕਰ ਪਤਾ ਕੀ ਆ?
ਹਾਂ।
ਪੁਰਾਣੇ ਜ਼ਮਾਨੇ 'ਚ ਨਾ ਅਕਸਰ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਵੀ ਕੋਈ ਬੀਬੀ ਸੀ ਤੇ ਉਹ ਉਹਨੇ ਵਿਆਹ ਕੀਤਾ, ਉਹਦੀ ਨੂੰਹ ਆਈ ਤੇ ਘਰ 'ਚ ਕਲੇਸ਼ ਨਾ ਹਟਿਆ ਕਰੇ।
ਜੀ।
ਉਹਨਾਂ ਆਖਿਆ ਵੀ ਪਤਾ ਨਹੀਂ ਕੀ ਗੱਲ ਆ। ਉਹਨਾਂ ਆਪਣੀ ਨੂੰਹ ਨੂੰ ਪੁੱਛਿਆ, ਕੀ ਚੱਕਰ ਆ ਬੀਬੀ? ਉਹ ਜਵਾਬ ਕੋਈ ਤਸੱਲੀ ਬਖਸ਼ ਦੇ ਨਾ ਸਕੇ। ਪੁਰਾਣੀਆਂ ਮਾਈਆਂ ਬੜੀਆਂ ਸਿਆਣੀਆਂ ਸੀ। ਉਹਨੇ ਸਵੇਰ ਤੋਂ ਲੈ ਕੇ ਸਾਰਾ ਦਿਨ ਤੱਕ ਵੇਖਿਆ ਬੀਬੀ ਕਰਦੀ ਕੀ ਆ। ਉਹ ਜਦੋਂ ਬੌਕਰ ਭਾਰੀ ਕਰਕੇ ਤੇ ਝਾੜੂ ਐ ਖੜਾ ਕਰ ਦਿੰਦੀ ਸੀ, ਘਰ 'ਚ ਕਲੇਸ਼ ਮੁੱਕਦਾ? ਤੁਹਾਨੂੰ ਪਤਾ ਸਾਰੇ ਕਹਿੰਦੇ ਵੀ ਜਿ ਜਿਹਦੇ ਘਰ 'ਚ ਝਾੜੂ ਖੜਾ ਹੋਵੇ ਉਹ ਕਲੇਸ਼ ਮੁੱਕਦਾ ਨਹੀਂ। ਉਹ ਭਾਈ ਇਹ ਸਾਰੇ ਪੰਜਾਬ 'ਚ ਤੁਸੀਂ ਝਾੜੂ ਖੜਾ ਕਰਤਾ, ਕਲੇਸ਼ ਕਿੱਥੋਂ ਮੁੱਕਣਾ ਸੀ? ਸੋ ਇਹ ਜਿਹੜਾ ਝਾੜੂ ਖੜਾ ਸੀ, ਇਹਨੂੰ ਕਰਕੇ ਤੀਲਾ ਤੀਲਾ ਐ ਤੇ ਐ ਭੁਆ ਕੇ ਸੁੱਟ ਦਿੱਤਾ। ਜਦੋਂ ਪੰਜਾਬ ਦੇ ਲੋਕਾਂ ਨੇ ਐ ਕਰਕੇ ਸੁੱਟ ਦਿੱਤਾ ਤੇ ਕਲੇਸ਼ ਆਪੇ ਮੁੱਕ ਜਾਣਾ। ਪੰਜਾਬ ਦੇ ਵਿੱਚੋਂ ਇਹ ਨਾ ਡਾਇਨਾਸੌਰ ਬਚਣੇ, ਨਾ ਇਹ ਝਾੜੂ ਬਚਣਾ, ਸਿਰਫ ਰਹਿਣਾ ਤੇ ਰਹਿਣਾ ਕਾਂਗਰਸ ਨੇ, ਕਿਉਂਕਿ ਇੱਕ ਐਸੀ ਇਹੋ ਹੀ ਪਾਰਟੀ ਆ ਜਿਹੜੀ ਸ਼ੁਰੂ ਤੋਂ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ, ਸਾਰੇ ਜਾਤਾਂ ਪਾਤਾਂ ਨੂੰ ਲੈ ਕੇ ਨਾਲ ਚੱਲਦੀ।
ਤੇ
ਸੋ ਸੋ ਹੁਣ ਕਾਹਲੋਂ ਆ ਲੋ,
ਉਹਨਾਂ ਦਾ ਤੇ ਪਤਾ ਨਹੀਂ, ਪਰ ਐਦਾਂ ਦਾ ਡਾਇਨਾਸੌਰ ਆਇਆ ਜੇ ਸ਼੍ਰੋਮਣੀ ਅਕਾਲੀ ਦਲ ਦਾ। ਆ ਜੇ ਸ਼੍ਰੋਮਣੀ ਅਕਾਲੀ ਦਲ ਦਾ ਡਾਇਨਾਸੌਰ।
ਤੇ ਇਹ 'ਚ ਫੂਕ ਕਿੰਨੀ ਕਿੰਨੀ ਵਾਰੀ ਨਿਕਲਦੀ ਸੀ ਕਾਹਲੋਂ ਸਾਹਿਬ, ਦੱਸੋ ਜਰਾ।
ਹਾਂ, ਫੂਕ ਨਿਕਲੀ ਦੋ ਹਜ਼ਾਰ ਸਤਾਰਾਂ ਚ,
ਪਹਿਲੋਂ ਨਿਕਲੀ ਫੂਕ,
ਫੇਰ ਨਿਕਲੀ ਇਹਨਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਏ ਤਿੰਨ ਇਹਨਾਂ ਦੇ ਐਮ ਐਲ ਏ, ਉਹ ਵੀ ਭੱਜ ਗਏ, ਰਹਿ ਗਿਆ ਇੱਕ। ਫੇਰ ਇਹਨਾਂ ਦੀ ਫੂਕ ਨਿਕਲੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ,
ਆ ਬਹੁਤ ਫੂਕ ਨਿਕਲੀ ਉੱਥੇ ਤੇ,
ਉਦੋਂ ਬਿਲਕੁਲ ਹੀ ਨਿਕਲ ਗਈ ਹਵਾ। ਉਸ ਤੋਂ ਬਾਅਦ ਆ ਗਈਆਂ ਚਾਰ ਜਿਮਨੀ ਚੋਣਾਂ,
ਉਹ 'ਚ ਤਾਂ ਲੜੇ ਹੀ ਨਹੀਂ ਇਹ।
ਚਾਰ ਚੋਣਾਂ ਲੜਨ ਤੋਂ ਭੱਜ ਗਏ, ਉਦੋਂ ਨਿਕਲੀ ਇਹਨਾਂ ਦੀ ਫੇਰ ਇਦਾਂ ਕਰਕੇ ਫੂਕ। ਤੇ ਹੁਣ ਇਹਨਾਂ ਦੀ ਸਾਢੇ ਤੇਰਾਂ ਪਰਸੈਂਟ ਤੋਂ ਬਾਰਾਂ ਪਰਸੈਂਟ ਤੇ ਆ ਗਏ। ਕਹਿੰਦੇ ਆ ਗਏ, ਆ ਗਏ, ਆ ਗਏ, ਆ ਗਏ ਡਾਇਨਾਸੌਰ, ਆ ਆਏ ਜੀ ਉਹ ਡਾਇਨਾਸੌਰ, ਆ ਜੇ ਉਹ ਡਾਇਨਾਸੌਰ, ਆ ਜੇ।
ਆ ਜਿਹੜਾ ਇਹ ਆ ਡਾਇਨਾਸੌਰ ਆ ਖਤਮ
ਇਹ ਐਦਾਂ ਪੰਜਾਬ ਦੇ ਲੋਕਾਂ ਨੇ ਆ ਜੇ ਉਹ ਡਾਇਨਾਸੌਰ ਤੇ ਐ ਗਿਆ ਜੇ ਡਾਇਨਾਸੌਰ, ਆ ਜੇ ਪੰਜਾਬ ਦੇ ਡਾਇਨਾਸੌਰ।
ਆ ਜਿਹੜਾ ਭੁਆ ਕੇ ਸੁੱਟੇ ਨੂੰ। ਅਸਲ 'ਚ ਮੈਂ ਕਾਹਲੋਂ ਸਾਹਿਬ ਲਾਸਟ ਆਪਣੇ ਮੈਂ ਆ।
ਇਹ ਗੱਲ ਸਿਆਣੀ ਗੱਲ ਕਰਿਆ ਕਰਨ, ਪਾਰਟੀ ਇਤਿਹਾਸਕ ਪਾਰਟੀ ਹੈ, ਕੋਈ ਸਿਆਣੀ ਗੱਲ ਕਰਨ।